ਪਤੀ ਪਤਨੀ ਵੇਚਣ ਜਾ ਰਹੇ ਸਨ ਛੋਟਾ ਜਿਹਾ ਬੱਚਾ, ਪੁਲਿਸ ਨੇ ਇਹ ਪਤੀ ਪਤਨੀ ਕਰ ਲਏ ਨੇ ਗ੍ਰਿਫਤਾਰ। ਬੱਚਾ ਬਰਾਮਦ ਕਰਕੇ ਸੌਂਪ ਦਿੱਤਾ ਗਿਆ ਹੈ ਅਸਲੀ ਮਾਪਿਆਂ ਨੂੰ। ਜੀ ਹਾਂ, ਇਹ ਖਬਰ ਜਲੰਧਰ ਦੇ ਰਾਮਾ ਮੰਡੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪਤੀ ਪਤਨੀ ਦੇ ਵੱਲੋਂ ਇੱਕ ਬੱਚਾ ਅਗਵਾ ਕਰਕੇ ਉਸ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਮੌਕੇ ਤੇ ਹੀ ਪੁਲਿਸ ਪਹੁੰਚ ਗਈ। ਪੁਲਿਸ ਨੇ ਇਸ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਬੱਚਾ ਬਰਾਮਦ ਕਰਕੇ ਅਸਲੀ ਮਾਪਿਆਂ ਨੂੰ ਸੌਂਪ ਦਿੱਤਾ ਹੈ। ਦਰਅਸਲ ਬੀਤੇ ਦਿਨੀ ਇਸੇ ਹੀ ਇਲਾਕੇ ਦੇ ਵਿੱਚੋਂ ਇੱਕ 3 ਮਹੀਨੇ ਦਾ ਬੱਚਾ ਜਿਹੜਾ ਕਿ ਲਾਪਤਾ ਹੋ ਗਿਆ ਸੀ, ਘਰੋਂ ਗਾਇਬ ਹੋ ਗਿਆ ਸੀ। ਇਸ ਦੀ ਜਿਹੜੀ ਕਿ ਖਬਰ ਹੈ, ਇਸ ਦੀ ਰਿਪੋਰਟ ਪੁਲਿਸ ਨੂੰ ਦਿੱਤੀ ਗਈ ਸੀ। ਪੁਲਿਸ ਨੇ ਭਾਰੀ ਮੁਸ਼ੱਕਤ ਕੀਤੀ, ਪਰੰਤੂ ਇਹ ਬੱਚਾ ਕਿਸੇ ਵੀ ਤਰੀਕੇ ਕਿਸੇ ਵੀ ਥਾਂ ਤੋਂ ਨਹੀਂ ਸੀ ਲੱਭ ਸਕਿਆ ਤੇ ਹੁਣ ਪੁਲਿਸ ਨੇ ਸੀਸੀਟੀਵੀ ਕੈਮਰੇ ਖੰਗਾਲੇ ਨੇ ਤੇ ਨਾਲ ਹੀ ਨਾਲ ਟੈਕਨੀਕਲ ਸਾਧਨਾਂ ਦੀ ਵਰਤੋਂ ਕਰਕੇ ਇਸ ਬੱਚੇ ਦਾ ਪਤਾ ਲਗਾ ਲਿਆ। ਦਰਅਸਲ ਜਿਹੜਾ ਇੱਕ ਜੋੜਾ ਫੜਿਆ ਗਿਆ, ਜਿਹੜੇ ਪਤੀ ਪਤਨੀ ਫੜੇ ਗਏ ਨੇ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਖੁਲਾਸਾ ਕੀਤਾ ਹੈ ਕਿ ਉਹ ਇਸ ਘਰ ਦੇ ਆਲੇ ਦੁਆਲੇ ਰੇਕੀ ਕਰਦੇ ਸਨ, ਇਸ ਘਰ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਸਨ ਤਾਂ ਕਿ ਪਤਾ ਲੱਗੇ ਕਿ ਇਸ ਘਰ ਦੇ ਵਿੱਚ ਕੌਣ-ਕੌਣ ਰਹਿੰਦਾ ਹੈ। ਉਹਨਾਂ ਨੇ ਦੱਸਿਆ ਹੈ ਕਿ ਜਦੋਂ ਇਸ ਬੱਚੇ ਦੀ ਮਾਤਾ ਘਰ ਦੇ ਵਿੱਚ ਇਕੱਲੀ ਸੀ, ਉਹ ਕੰਮ ਕਰ ਰਹੀ ਸੀ ਤੇ ਘਰ ਦੇ ਵਿਹੜੇ ਦੇ ਵਿੱਚ ਇਹ ਬੱਚਾ ਖੇਡ ਰਿਹਾ ਸੀ। ਉਸ ਦੌਰਾਨ ਇਹਨਾਂ ਨੇ ਮੌਕੇ ਦਾ ਫਾਇਦਾ ਉਠਾਇਆ ਤੇ ਇਸ ਬੱਚੇ ਨੂੰ ਘਰੋਂ ਚੋਰੀ ਕਰ ਲਿਆ ਤੇ ਹੁਣ ਉਹ ਇਸ ਬੱਚੇ ਨੂੰ ਵੇਚਣਾ ਚਾਹੁੰਦੇ ਸਨ। ਦਰਅਸਲ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਪਤੀ ਪਤਨੀ, ਇਹ ਜੋੜਾ ਇਸ ਬੱਚੇ ਨੂੰ ਲੁਧਿਆਣੇ ਲੈ ਕੇ ਗਏ ਸਨ ਤਾਂ ਕਿ ਉੱਥੇ ਇਸ ਬੱਚੇ ਨੂੰ ਉਹ ਵੇਚ ਸਕਣ ਤੇ ਮੂੰਹ ਮੰਗੀ ਕੀਮਤ ਗਾਹਕ ਦੇ ਕੋਲੋਂ ਲੈ ਸਕਣ। ਅਜੇ ਤੱਕ ਇਹ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਇਸ ਬੱਚੇ ਦੇ ਬਦਲੇ ਇਹਨਾਂ ਨੇ ਕੀ ਮੁੱਲ ਤੈਅ ਕੀਤਾ ਸੀ, ਕਿੰਨੀ ਰਕਮ ਇਹਨਾਂ ਨੇ ਗਾਹਕ ਦੇ ਕੋਲੋਂ ਲੈਣੀ ਸੀ, ਪਰੰਤੂ ਪੁਲਿਸ ਇਸ ਸਬੰਧ ਦੇ ਵਿੱਚ ਹੁਣ ਜਾਂਚ ਪੜਤਾਲ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਹੀ ਜਿਹੜੇ ਇਹ ਮੁਲਜ਼ਮ ਨੇ, ਇਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ। ਅਗਰ ਇਹਨਾਂ ਨੇ ਇਸ ਤਰ੍ਹਾਂ ਦੀ ਕਿਸੇ ਹੋਰ ਘਟਨਾ ਨੂੰ ਵੀ ਅੰਜਾਮ ਦਿੱਤਾ ਹੈ ਤੇ ਉਸ ਦੇ ਵੀ ਖੁਲਾਸੇ ਕੀਤੇ ਜਾਣਗੇ। ਇੱਥੇ ਦੱਸ ਦਈਏ ਕਿ ਪੁਲਿਸ ਦੇ ਮੁੱਖ ਅਧਿਕਾਰੀ ਤੇਜਬੀਰ ਸਿੰਘ ਹੁੰਦਲ ਹੋਰਾਂ ਨੇ ਦੱਸਿਆ ਹੈ ਕਿ ਇਹਨਾਂ ਦੇ ਕੋਲੋਂ ਇੱਕ ਸਾਈਕਲ ਤੇ ਇੱਕ ਆਟੋ ਵੀ ਬਰਾਮਦ ਹੋਇਆ ਹੈ ਤੇ ਇਸੇ ਹੀ ਆਟੋ ਦੇ ਵਿੱਚ ਜਾ ਕੇ ਇਸ ਘਰ ਦੇ ਆਸ-ਪਾਸ ਇਹ ਜੋੜਾ ਰੇਕੀ ਕਰਦਾ ਸੀ ਤੇ ਇਸ ਘਰ ਦੇ ਬਾਰੇ ਹਰ ਤਰ੍ਹਾਂ ਦੀ ਜਾਣਕਾਰੀ ਰੱਖਦਾ ਸੀ, ਕਿਉਂਕਿ ਇਹਨਾਂ ਨੇ ਲੰਮੇ ਸਮੇਂ ਤੋਂ ਇਹ ਪਲਾਨ ਬਣਾਇਆ ਹੋਇਆ ਸੀ ਕਿ ਇਹਨਾਂ ਨੇ ਇਸ ਘਰ ਦਾ ਇਹ ਬੱਚਾ ਚੋਰੀ ਕਰਨਾ ਹੈ ਤੇ ਉਸ ਤੋਂ ਬਾਅਦ ਇਸ ਨੂੰ ਵੇਚਣਾ ਹੈ। ਇਹਨਾਂ ਨੇ ਕਈ ਹੋਰ ਸਾਹਮਣੇ ਤੋਂ ਗਾਹਕਾਂ ਦੇ ਨਾਲ ਵੀ ਗੱਲਬਾਤ ਕੀਤੀ ਸੀ ਜਿਨ੍ਹਾਂ ਨੂੰ ਇਹਨਾਂ ਨੇ ਇਹ ਬੱਚਾ ਵੇਚਣਾ ਸੀ ਤੇ ਹੁਣ ਇਹ ਖਾਸ ਕਿਸੇ ਗਾਹਕ ਦੀ ਭਾਲ ਦੇ ਵਿੱਚ ਸਨ ਜਿਸ ਨੂੰ ਇਹ ਬੱਚਾ ਵੇਚ ਸਕਣ ਤੇ ਉਸ ਦੇ ਕੋਲੋਂ ਮੂੰਹ ਮੰਗੀ ਕੀਮਤ ਜਿਹੜੀ ਲੈ ਸਕਣ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਤੇ ਲੈ ਕੇ ਇਹਨਾਂ ਕੋਲੋਂ ਪੁੱਛਗਿੱਛ ਵੀ ਕੀਤੀ ਜਾਵੇਗੀ। ਜੇਕਰ ਕੋਈ ਹੋਰ ਵੀ ਅਜਿਹੀ ਘਟਨਾ ਸਾਹਮਣੇ ਆਉਂਦੀ ਹੈ ਤੇ ਉਸ ਦੇ ਬਾਰੇ ਵੀ ਜਿਹੜੇ ਖੁਲਾਸੇ ਕੀਤੇ ਜਾਣਗੇ। ਪੁਲਿਸ ਨੇ ਦੱਸਿਆ ਹੈ ਕਿ ਇਸ ਪਤੀ ਪਤਨੀ ਤੋਂ ਇਲਾਵਾ ਹੋਰ ਚਾਰ ਲੋਕ ਵੀ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਕਰਦੇ ਸਨ, ਇਹਨਾਂ ਦੋਵਾਂ ਪਤੀ ਪਤਨੀ ਦੇ ਨਾਲ ਉਹ ਵੀ ਸ਼ਾਮਿਲ ਸਨ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਦੀ ਘੜੀ ਦੇ ਵਿੱਚ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤੇ ਇਹਨਾਂ ਦੇ ਕੋਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ।